ਹਾਂਜੀ, ਮੈਂ ਸਵਾਗਤ ਕਰਦਾ ਮੇਰੇ ਚੈਨਲ Learnology ਤੇ ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਤੁਹਾਡੀ ਸਟੱਡੀ ਵੀ ਸਭ ਦੀ ਬਹੁਤ ਵਧੀਆ ਚੱਲ ਰਹੀ ਹੋਊਗੀ। ਸੋ ਜੀ, ਮੈਂ ਲੈ ਕੇ ਹਾਜ਼ਰ ਹਾਂ ਅੱਜ ਆਪਣੀ ਨੈਕਸਟ ਕਲਾਸ, ਜਿਹੜੀ ਆਪਣੀ ਸੀਰੀਜ਼ ਚੱਲ ਰਹੀ ਹੈ ਜੀ ਪੰਜਾਬੀ ਭਾਸ਼ਾ, ਸਾਹਿਤ, ਸੱਭਿਆਚਾਰ ਤੇ ਲੋਕਧਾਰਾ ਨਾਲ ਸੰਬੰਧਿਤ। ਸੋ ਅੱਜ ਆਪਾਂ ਇਸ ਕਲਾਸ ਵਿੱਚ ਪੰਜਾਬੀ ਭਾਸ਼ਾ ਨਾਲ ਸੰਬੰਧਿਤ TOP MCQ ਲੈ ਕੇ ਆਏ ਹਾਂ ਜੀ। ਇਸ ਕਲਾਸ ਤੋਂ ਬਾਅਦ ਤੁਹਾਡਾ ਪੰਜਾਬੀ ਭਾਸ਼ਾ ਦਾ ਟੌਪਿਕ ਪੂਰੀ ਤਰ੍ਹਾਂ ਨਾਲ ਕਵਰ ਹੋ ਜਾਊਗਾ। ਸੋ ਇਹ ਕੁਐਸਚਨ ਅੱਜ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਨੇ ਜੀ। ਸੋ ਕਲਾਸ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਬਣੇ ਰਹਿਣਾ। ਜੇ ਮੇਰੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤਾਂ ਕਿ ਮੇਰੀ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚ ਸਕੇ। ਸੋ ਆਪਣੇ ਦੋਸਤਾਂ ਮਿੱਤਰਾਂ ਨੂੰ ਵੀ ਜਰੂਰ ਸ਼ੇਅਰ ਕਰ ਦਿਓ, ਜੋ ਵੀ ਬੱਚਾ ਪੰਜਾਬ ਦੇ ਕਿਸੇ ਵੀ ਗਵਰਨਮੈਂਟ ਐਗਜ਼ਾਮ ਦੀ ਤਿਆਰੀ ਕਰ ਰਿਹਾ ਜੀ। ਸੋ ਬਿਨਾਂ ਕਿਸੇ ਦੇਰੀ ਤੋਂ ਆਪਾਂ ਅੱਜ ਦੀ ਕਲਾਸ ਸ਼ੁਰੂ ਕਰਦੇ ਹਾਂ। ਫਸਟ ਕੁਐਸਚਨ ਦੇਖੋ ਜੀ, ਭਾਸ਼ਾ ਵਿੱਚ ਸ਼ਬਦ ਅਤੇ ਅਰਥ ਦਾ ਸੰਬੰਧ ਹੈ। ਫਸਟ ਹੈ ਜੀ ਕੁਦਰਤੀ, ਸੈਕਿੰਡ ਹੈ ਆਪ ਹੁਦਰਾ, ਥਰਡ ਹੈ ਨਿਆਂਯੁਕਤ, ਫੋਰਥ ਹੈ ਵਿਆਕਰਨਿਕ। ਕੀ ਆਨਸਰ ਆ ਜਾਊਗਾ ਜੀ? ਵੀ ਜਿਹੜੀ ਆਪਣੀ ਭਾਸ਼ਾ ਹੈ ਜੀ, ਉਹਦੇ ਵਿੱਚ ਇੱਕ ਸ਼ਬਦ ਤੇ ਅਰਥ ਦਾ ਕੀ ਸੰਬੰਧ ਹੈ ਜੀ? ਕੀ ਆਨਸਰ ਆ ਜਾਊਗਾ ਜੀ ਇਹਦਾ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੈਕਿੰਡ, ਆਪ ਹੁਦਰਾ। ਕਹਿਣ ਦਾ ਮੀਨਿੰਗ ਕੀ ਹੈ ਵੀ ਆਪਸ 'ਚ ਹੀ ਜਦੋਂ ਆਪਾਂ ਸ਼ਬਦਾਂ ਤੋਂ ਇੱਕ ਮਤਲਬ ਕੋਈ ਵਾਕ ਜਾਂ ਕੋਈ ਸੈਂਟੈਂਸ ਬਣਾਉਂਦੇ ਹਾਂ, ਉਹਦੇ ਨਾਲ ਕੀ ਹੈ, ਜਿਹੜਾ ਅਰਥ ਦਾ ਕੀ ਹੈ ਆਪਦੇ ਆਪ ਸੰਬੰਧ ਜੁੜ ਜਾਂਦਾ ਹੈ। ਕਹਿਣ ਦਾ ਮਤਲਬ ਕੀ ਹੈ ਵੀ ਜਿਹੜਾ ਅਰਥ ਦਾ ਤੇ ਸ਼ਬਦ ਦਾ ਸੰਬੰਧ ਹੁੰਦਾ ਆਪ ਹੁਦਰਾ ਹੁੰਦਾ। ਜਿਉਂ ਜਿਉਂ ਸ਼ਬਦ ਮਤਲਬ ਲਿਖਦੇ ਜਾਂਦੇ ਹਾਂ ਆਪਾਂ, ਉਵੇਂ ਉਵੇਂ ਕੀ ਉਹਨਾਂ ਦਾ ਕੀ ਹੈ ਅਰਥ ਕੀ ਹੈ ਉਜਾਗਰ ਹੁੰਦਾ ਜਾਂਦਾ ਹੈ। ਤਾਂ ਇਹਦਾ ਅਰਥ ਤੇ ਸੰਬੰਧ, ਸ਼ਬਦ ਦਾ ਅਰਥ ਕੀ ਹੋ ਗਿਆ? ਆਪ ਹੁਦਰਾ ਹੋ ਗਿਆ। ਵੀ ਜਿਉਂ ਜਿਉਂ ਆਪਾਂ ਕੀ ਇੱਕ ਸ਼ਬਦਾਂ ਨਾਲ ਇੱਕ ਵਾਕ ਦੀ ਰਚਨਾ ਕਰਦੇ ਜਾਂਦੇ ਹਾਂ, ਉਵੇਂ ਉਵੇਂ ਕੀ ਹੈਗਾ ਜਿਹੜਾ ਅਰਥ ਦਾ ਕੀ ਹੈਗਾ ਮਤਲਬ ਮੀਨਿੰਗ ਨਿਕਲਦਾ ਜਾਂਦਾ ਹੈ। ਤਾਂ ਇਹਨਾਂ ਦਾ ਸੰਬੰਧ ਕੀ ਹੁੰਦਾ? ਆਪ ਹੁਦਰਾ ਹੁੰਦਾ ਜੀ। ਸੈਕਿੰਡ ਆਨਸਰ ਆ ਜਾਊਗਾ। ਨੈਕਸਟ ਕੁਐਸਚਨ ਦੇਖੋ ਜੀ, ਭਾਸ਼ਾ ਗ੍ਰਹਿਣ ਕੀਤੀ ਜਾਂਦੀ ਹੈ। ਨੈਕਸਟ ਕੁਐਸਚਨ ਦੇਖੋ ਜੀ ਆਪਣਾ, ਭਾਸ਼ਾ ਗ੍ਰਹਿਣ ਕੀਤੀ ਜਾਂਦੀ ਹੈ। ਫਸਟ ਹੈ ਜੀ ਸਮਾਜ ਵਿੱਚੋਂ, ਸੈਕਿੰਡ ਹੈ ਸੱਭਿਆਚਾਰ ਵਿੱਚੋਂ, ਥਰਡ ਹੈ ਪਰਿਵਾਰ ਵਿੱਚੋਂ, ਫੋਰਥ ਹੈ ਪੁਸਤਕਾਂ ਵਿੱਚੋਂ। ਕੀ ਆਨਸਰ ਆ ਜਾਊਗਾ ਜੀ? ਤੇ ਇਹਦਾ ਆਨਸਰ ਆ ਜਾਊਗਾ ਜੀ ਫਸਟ, ਸਮਾਜ ਵਿੱਚੋਂ। ਵੀ ਜਿਹੜੀ ਆਪਣੀ ਲੈਂਗੁਏਜ ਜਾਂ ਭਾਸ਼ਾ ਹੈ ਜੀ, ਉਹ ਜਿਹੜੀ ਆਪਣੀ ਸਮਾਜ ਵਿੱਚੋਂ ਕੀ ਹੈ ਗ੍ਰਹਿਣ ਕੀਤੀ ਜਾਂਦੀ ਹੈ ਜੀ। ਆਪਾਂ ਸੁਸਾਇਟੀ ਵਿੱਚ ਦੂਜਿਆਂ ਨੂੰ ਦੇਖ ਦੇਖ ਕੇ ਜਾਂ ਦੂਜਿਆਂ ਦੀ ਨਕਲ ਕਰਕੇ, ਜਿਹਨੂੰ ਆਪਾਂ ਇਮੀਟੇਸ਼ਨ ਕਹਿ ਦਿੰਦੇ ਹਾਂ, ਉਹ ਕਰਕੇ ਕੀ ਹੈ ਆਪਾਂ ਭਾਸ਼ਾ ਕੀ ਹੈ ਗ੍ਰਹਿਣ ਕਰਦੇ ਹਾਂ ਆਪਣੀ ਸੁਸਾਇਟੀ ਵਿੱਚੋਂ। ਤਾਂ ਆਨਸਰ ਆ ਜਾਊਗਾ ਜੀ ਫਸਟ, ਸਮਾਜ ਵਿੱਚੋਂ। ਨੈਕਸਟ ਕੁਐਸਚਨ ਦੇਖੋ ਜੀ, ਭਾਸ਼ਾ ਹੈ ਜੀ। ਫਸਟ ਹੈ ਅਰਥ ਪ੍ਰਬੰਧ ਹੈ, ਸੈਕਿੰਡ ਹੈ ਰੂਪੀਨ ਪ੍ਰਬੰਧ ਹੈ, ਥਰਡ ਹੈ ਚਿਹਨ ਪ੍ਰਬੰਧ ਹੈ, ਫੋਰਥ ਹੈ ਅੱਖਰ ਪ੍ਰਬੰਧ ਹੈ। ਕੀ ਆਨਸਰ ਆ ਜਾਊਗਾ ਜੀ? ਵੀ ਜਿਹੜੀ ਆਪਣੀ ਭਾਸ਼ਾ ਉਹ ਕੀ ਹੈ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਥਰਡ, ਚਿਹਨ ਪ੍ਰਬੰਧ ਹੈ। ਕਹਿਣ ਦਾ ਮੀਨਿੰਗ ਕੀ ਹੈ? ਆਪਣੇ ਜਿਹੜੇ ਫੇਸ਼ੀਅਲ ਐਕਸਪ੍ਰੈਸ਼ਨ ਹੁੰਦੇ ਨੇਗੇ ਜਾਂ ਆਪਣੇ ਜੋ ਆਪਣੇ ਹਾਵ ਭਾਵ ਹੁੰਦੇ ਨੇ, ਉਹਨਾਂ ਦਾ ਕੀ ਹੈ ਇੱਕ ਪ੍ਰਬੰਧ ਹੈ, ਚਿਹਨ ਪ੍ਰਬੰਧ ਹੈ। ਕਹਿਣ ਦਾ ਮੀਨਿੰਗ ਭਾਸ਼ਾ। ਥਰਡ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ, ਪੁਆਧੀ ਉਪਭਾਸ਼ਾ ਦਾ ਵਿਆਕਰਨ ਤਿਆਰ ਕੀਤਾ ਫਸਟ ਹੈ ਜੀ ਪ੍ਰੇਮ ਪ੍ਰਕਾਸ਼ ਸਿੰਘ ਨੇ, ਸੈਕਿੰਡ ਹੈ ਜੋਗਿੰਦਰ ਸਿੰਘ ਪੁਆਧ ਨੇ, ਫੋਰਥ ਹੈ ਬਲਬੀਰ ਸਿੰਘ ਸੰਧੂ ਨੇ, ਸੌਰੀ ਜੀ, ਥਰਡ ਹੈ ਬਲਬੀਰ ਸਿੰਘ ਸੰਧੂ ਨੇ, ਫੋਰਥ ਹੈ ਕਾਲਾ ਸਿੰਘ ਬੇਦੀ ਨੇ। ਕੀ ਆਨਸਰ ਆ ਜਾਊਗਾ ਜੀ? ਵੀ ਜਿਹੜਾ ਪੁਆਧੀ ਆਪਣੀ ਇੱਕ ਉਪਭਾਸ਼ਾ ਹੈ ਜੀ ਪੰਜਾਬੀ ਦੀ, ਉਹਦਾ ਵਿਆਕਰਨ ਕਿਹਨੇ ਤਿਆਰ ਕੀਤਾ? ਕੀ ਆਨਸਰ ਆ ਜਾਊਗਾ ਜੀ ਦੇਖੋ ਕੁਐਸਚਨ ਦਾ? ਤਾਂ ਇਹਦਾ ਆਨਸਰ ਆ ਜਾਊਗਾ ਜੀ ਥਰਡ, ਬਲਵੀਰ ਸਿੰਘ ਸੰਧੂ ਨੇ। ਉਹਨਾਂ ਨੇ ਕੀ ਹੈ, ਪੁਆਧੀ ਉਪਭਾਸ਼ਾ ਦਾ ਕੀ ਹੈ, ਵਿਆਕਰਨ ਤਿਆਰ ਕੀਤਾ ਸੀ। ਥਰਡ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ। ਭਾਸ਼ਾ ਫਸਟ ਹੈ ਜੀ ਭਾਸ਼ਣ ਦੇਣ ਦੀ ਕਲਾ ਹੈ, ਸੈਕਿੰਡ ਹੈ ਕੁਦਰਤੀ ਆਵਾਜ਼ਾਂ ਦੀ ਨਕਲ ਹੈ, ਥਰਡ ਹੈ ਮਨੁੱਖੀ ਸੰਚਾਰ ਦਾ ਮਾਧਿਅਮ ਹੈ, ਫੋਰਥ ਹੈ ਵਿਆਕਰਨ ਨਿਯਮਾਂ ਦਾ ਸਮੂਹ ਹੈ। ਕੀ ਆਨਸਰ ਆ ਜਾਊਗਾ ਜੀ? ਵੀ ਭਾਸ਼ਾ ਕੀ ਹੈ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਥਰਡ, ਮਨੁੱਖੀ ਸੰਚਾਰ ਦਾ ਮਾਧਿਅਮ ਹੈ। ਕਹਿਣ ਦਾ ਮਤਲਬ ਜਿਹੜੀ ਆਪਣੀ ਲੈਂਗੁਏਜ ਦੀ ਭਾਸ਼ਾ ਹੋ ਗਈ, ਉਹ ਵੇ ਆਫ ਕਮਿਊਨੀਕੇਸ਼ਨ ਹੁੰਦੀ ਹੈ, ਵੀ ਆਪਾਂ ਕੀ ਹੈ, ਮਨੁੱਖੀ ਇੱਕ ਸੁਸਾਇਟੀ ਵਿੱਚ ਸੰਚਾਰ ਕਿਵੇਂ ਕਰਦਾ ਹੈ, ਉਹਦਾ ਮਾਧਿਅਮ ਕੀ ਬਣਦੀ ਹੈ? ਭਾਸ਼ਾ ਬਣਦੀ ਹੈ। ਤਾਂ ਕੀ ਆਨਸਰ ਆ ਜਾਊਗਾ? ਥਰਡ ਆ ਜਾਊਗਾ ਆਨਸਰ, ਮਨੁੱਖੀ ਸੰਚਾਰ ਦਾ ਮਾਧਿਅਮ ਹੈ, ਥਰਡ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ। ਪੰਜਾਬੀ ਦੇ ਪਹਿਲੇ ਵਿਆਕਰਨ ਦਾ ਕਰਤਾ ਹੈ। ਫਸਟ ਹੈ ਜੀ ਜੌਨ ਨਿਊਟਨ, ਸੈਕਿੰਡ ਹੈ ਜੌਨ ਸੀ ਲੋਰੀ, ਥਰਡ ਹੈ ਵਿਲੀਅਮ ਕੇਰੀ, ਫੋਰਥ ਹੈ ਗ੍ਰਾਮਨ ਵੇਲੀ। ਕੀ ਆਨਸਰ ਆ ਜਾਊਗਾ ਜੀ? ਵੀ ਆਪਣਾ ਪੰਜਾਬੀ ਦਾ ਪਹਿਲਾ ਵਿਆਕਰਨ ਹੈ, ਕਿਹਨੇ ਤਿਆਰ ਕੀਤਾ ਸੀ ਜੀ? ਮੋਸਟ ਇੰਪੋਰਟੈਂਟ ਕੁਐਸਚਨ ਹੈ ਜੀ ਇਹ। ਤਾਂ ਇਹਦਾ ਆਨਸਰ ਆ ਜਾਊਗਾ ਜੀ ਥਰਡ, ਵਿਲੀਅਮ ਕੇਰੀ। ਵਿਲੀਅਮ ਕੇਰੀ ਨੇ ਕੀ ਹੈ, ਪੰਜਾਬੀ ਦੇ ਪਹਿਲੇ ਵਿਆਕਰਨ ਦਾ ਕੀ ਕਰਤਾ ਨੇ, ਜਾਂ ਉਹਨਾਂ ਨੇ ਕੀ ਹੈ ਆਪ ਬੁੱਕ ਲਿਖਿਆ ਆਪਣੀ ਪੰਜਾਬੀ ਲੈਂਗੁਏਜ ਦੇ ਵਿਆਕਰਨ ਨਾਲ ਸੰਬੰਧਿਤ। ਤਾਂ ਆਨਸਰ ਆ ਜਾਊਗਾ ਜੀ ਥਰਡ। ਨੈਕਸਟ ਕੁਐਸਚਨ ਦੇਖੋ ਜੀ। ਭਾਸ਼ਾ ਫਸਟ ਹੈ ਜੀ ਮਨੁੱਖੀ ਕਾਢ ਹੈ, ਸੈਕਿੰਡ ਹੈ ਵਿਕਾਸ ਦਾ ਸਿੱਟਾ ਹੈ, ਥਰਡ ਹੈ ਸੱਭਿਆਚਾਰ ਦੀ ਦੇਣ ਹੈ, ਫੋਰਥ ਹੈ ਦੈਵੀ ਦਾਤ ਹੈ। ਕੀ ਆਨਸਰ ਆ ਜਾਊਗਾ ਜੀ? ਵੀ ਦੇਖੋ ਭਾਸ਼ਾ ਨਾਲ ਸੰਬੰਧਿਤ ਕੀ ਆਪਣਾ ਕੁਐਸਚਨ ਨਾ ਕਿਸ ਤਰ੍ਹਾਂ ਆ ਸਕਦੇ। ਦੇਖੋ ਆਪਾਂ ਦੋ ਕੁਐਸਚਨ ਪਹਿਲਾਂ ਕਰ ਲਏ ਭਾਸ਼ਾ ਦੇ, ਹੁਣ ਤੀਜਾ ਆ ਗਿਆ। ਇਸ ਟਾਈਪ ਨਾਲ ਹੀ ਪੁੱਛੇ ਜਾਣਗੇ ਕੁਐਸਚਨ ਤੁਹਾਡੇ ਭਾਸ਼ਾ ਨਾਲ ਸੰਬੰਧਿਤ। ਕੀ ਆਨਸਰ ਆ ਜਾਊਗਾ ਇਸ ਕੁਐਸਚਨ ਦਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੈਕਿੰਡ, ਵਿਕਾਸ ਦਾ ਸਿੱਟਾ ਹੈ। ਵੀ ਆਪਣੀ ਜਿਹੜੀ ਲੈਂਗੁਏਜ ਹੈ ਉਹ ਕੀ ਹੈ, ਆਪਣਾ ਜਿਉਂ ਜਿਉਂ ਆਪਣਾ ਡਿਵੈਲਪਮੈਂਟ ਹੁੰਦਾ ਹੈ, ਜਿਉਂ ਜਿਉਂ ਆਪਣਾ ਮਨੁੱਖੀ ਸਰੀਰ ਦਾ ਵਿਕਾਸ ਹੁੰਦਾ ਹੈ, ਉਵੇਂ ਉਵੇਂ ਕੀ ਹੈ ਉਹਦਾ ਸਿੱਟਾ ਬਣਦੀ ਹੈ ਭਾਸ਼ਾ, ਜਾਂ ਜਿਉਂ ਜਿਉਂ ਕੀ ਹੈ ਆਪਾਂ ਕੀ ਹੈ ਸਿੱਖਦੇ ਹਾਂ ਭਾਸ਼ਾ। ਤਾਂ ਆਨਸਰ ਆ ਜਾਊਗਾ ਜੀ ਸੈਕਿੰਡ, ਵਿਕਾਸ ਦਾ ਸਿੱਟਾ ਹੈ, ਸੈਕਿੰਡ ਆਨਸਰ ਆ ਜਾਊਗਾ ਜੀ ਇਹਦਾ। ਨੈਕਸਟ ਕੁਐਸਚਨ ਦੇਖੋ ਜੀ। ਪੰਜਾਬੀ ਭਾਸ਼ਾ ਵਿੱਚ ਸਵਰ ਧੁਨੀਆਂ ਦੀ ਗਿਣਤੀ ਹੈ। ਫਸਟ ਹੈ ਜੀ 10, ਸੈਕਿੰਡ ਹੈ 15, ਥਰਡ ਹੈ 3, ਫੋਰਥ ਹੈ 7। ਕੀ ਆਨਸਰ ਆ ਜਾਊਗਾ ਜੀ? ਵੀ ਆਪਣੀ ਪੰਜਾਬੀ ਜਿਹੜੀ ਭਾਸ਼ਾ ਹੈ ਜੀ, ਉਹਦੇ ਵਿੱਚ ਜਿਹੜੀ ਧੁਨੀਆਂ ਦੀ ਗਿਣਤੀ ਹੈ ਜੀ, ਸਵਰ ਧੁਨੀਆਂ ਦੀ, ਉਹਨਾਂ ਦੀ ਕਿੰਨੀ ਹੈ ਜੀ?
ਤਾਂ ਇਹਦਾ ਆਨਸਰ ਆ ਜਾਊਗਾ ਜੀ ਫਸਟ 10। ਸਵਰ ਧੁਨੀਆਂ ਦੀ ਗਿਣਤੀ ਪੰਜਾਬੀ ਭਾਸ਼ਾ ਵਿੱਚ ਕਿੰਨੀ ਹੈ? 10 ਹੈ ਜੀ। ਫਸਟ ਆਨਸਰ ਆ ਜਾਊਗਾ। ਨੈਕਸਟ ਕੁਐਸਚਨ ਦੇਖੋ ਜੀ। ਇਹਦਾ ਕੁਐਸਚਨ ਸ਼ਾਇਦ ਕੱਟ ਹੋ ਗਿਆ ਜੀ, ਬਟ ਤੁਸੀਂ ਇੱਥੇ ਲਿਖ ਲਓ, ਇਹ ਕੁਐਸਚਨ ਹੈ, ਇਹ ਕੁਐਸਚਨ ਬਣੇਗਾ ਇੱਥੋਂ, ਲਿਪੀ ਕੀ ਹੈ? ਲਿਪੀ ਕੀ ਹੈ, ਇਹ ਕੁਐਸਚਨ ਹੈ ਜੀ, ਤੇ ਇਹਦੇ ਆਨਸਰ ਨੀਚੇ ਦਿੱਤੇ ਹੋਏ ਨੇ। ਹੁਣ ਦੇਖੋ ਜੀ, ਲਿਪੀ ਕੀ ਹੈ? ਫਸਟ ਹੈ ਜੀ ਵਿਆਕਰਨੀ ਪ੍ਰਬੰਧ, ਸੈਕਿੰਡ ਹੈ ਅੱਖਰ ਪ੍ਰਬੰਧ, ਥਰਡ ਹੈ ਸ਼ਬਦ ਅਰਥ ਪ੍ਰਬੰਧ, ਫੋਰਥ ਹੈ ਧੁਨੀ ਪ੍ਰਬੰਧ। ਕੀ ਆਨਸਰ ਆ ਜਾਊਗਾ ਜੀ? ਵੀ ਆਪਣੀ ਲਿਪੀ ਕੀ ਹੈ ਜੀ, ਇਹ ਕੁਐਸਚਨ ਹੈ ਜੀ। ਚਾਰ ਇਹਦੇ ਆਪਸ਼ਨ ਨੇ ਥੱਲੇ। ਹੁਣ ਦੱਸੋ ਕੀ ਆਨਸਰ ਆ ਜਾਊਗਾ ਜੀ? ਤੇ ਇਹਦਾ ਆਨਸਰ ਆ ਜਾਊਗਾ ਜੀ ਸੈਕਿੰਡ, ਅੱਖਰ ਪ੍ਰਬੰਧ ਹੈ ਜੀ। ਲਿਪੀ ਕੀ ਆਪਣੀ? ਅੱਖਰ ਪ੍ਰਬੰਧ ਹੈ ਜੀ। ਸੈਕਿੰਡ ਆਨਸਰ ਆ ਜਾਊਗਾ ਜੀ। ਇਹ ਕੁਐਸਚਨ ਆ ਸੀਗਾ, ਦੇਖੋ ਮੈਂ ਤੁਹਾਨੂੰ ਉੱਪਰ ਲਿਖ ਕੇ ਦਿਖਾਤਾ, ਲਿਪੀ ਕੀ ਹੈ, ਇਹਦਾ ਆਨਸਰ ਕੀ ਆਊਗਾ? ਅੱਖਰ ਪ੍ਰਬੰਧ ਹੈ। ਨੈਕਸਟ ਕੁਐਸਚਨ ਦੇਖੋ ਜੀ। ਪੰਜਾਬੀ ਬੋਲੀ ਦਾ ਨਿਕਾਸ ਤੇ ਵਿਕਾਸ ਦਾ ਲੇਖਕ ਹੈ। ਫਸਟ ਹੈ ਜੀ ਵੇਦ ਅਗਨੀਹੋਤਰੀ, ਸੈਕਿੰਡ ਹੈ ਜੀਵੀ ਸਿੰਘ, ਥਰਡ ਹੈ ਪ੍ਰੇਮ ਪ੍ਰਕਾਸ਼ ਸਿੰਘ, ਫੋਰਥ ਹੈ ਕਾਲਾ ਸਿੰਘ ਬੇਦੀ। ਕੀ ਆਨਸਰ ਆ ਜਾਊਗਾ ਜੀ? ਵੀ ਜਿਹੜੀ ਪੰਜਾਬੀ ਬੋਲੀ ਹੈ ਜਿਹਦਾ ਨਿਕਾਸ ਤੇ ਵਿਕਾਸ ਹੈ ਇੱਕ ਪੁਸਤਕ, ਉਹਦੇ ਲੇਖਕ ਕੌਣ ਹੋਏ ਨੇ ਜੀ, ਜਾਂ ਕਿਹਨੇ ਲਿਖੀ ਉਹਦੀ ਬੁੱਕ ਇਹ? ਤਾਂ ਇਹਦਾ ਆਨਸਰ ਆ ਜਾਊਗਾ ਜੀ ਥਰਡ, ਪ੍ਰੇਮ ਪ੍ਰਕਾਸ਼ ਸਿੰਘ ਨੇ। ਪੰਜਾਬੀ ਬੋਲੀ ਦਾ ਨਿਕਾਸ ਤੇ ਵਿਕਾਸ ਦਾ ਲੇਖਕ ਹੈ ਜੀ ਪ੍ਰੇਮ ਪ੍ਰਕਾਸ਼ ਸਿੰਘ, ਥਰਡ ਆਨਸਰ ਆ ਜਾਊਗਾ ਜੀ। ਜੇ ਮੇਰੀ ਵੀਡੀਓ ਵਧੀਆ ਲੱਗ ਰਹੀ ਤਾਂ ਵੀਡੀਓ ਨੂੰ ਜਰੂਰ ਲਾਈਕ ਕਰ ਦਿਓ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਜੀ। ਨੈਕਸਟ ਕੁਐਸਚਨ ਦੇਖੋ ਜੀ। ਪੰਜਾਬੀ ਭਾਸ਼ਾ ਦਾ ਇਤਿਹਾਸ ਦਾ ਕਰਤਾ ਹੈ। ਫਸਟ ਹੈ ਜੀ ਹਰਕੀਰਤ ਸਿੰਘ, ਥਰਡ ਹੈ ਵਿਦਿਆ ਭਾਸਕਰ ਅਰੁਣ, ਥਰਡ ਹੈ ਪ੍ਰੇਮ ਪ੍ਰਕਾਸ਼, ਫੋਰਥ ਹੈ ਦੁਨੀ ਚੰਦਰ। ਕੀ ਆਨਸਰ ਆ ਜਾਊਗਾ ਜੀ? ਵੀ ਜਿਹੜੀ ਪੰਜਾਬੀ ਭਾਸ਼ਾ ਦਾ ਇਤਿਹਾਸ ਹੈ ਜੀ, ਉਹਦੇ ਕਰਤਾ ਕੌਣ ਨੇ ਜਾਂ ਉਹਦੇ ਲੇਖਕ ਕੌਣ ਹੋਏ ਨੇ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੈਕਿੰਡ, ਵਿਦਿਆ ਭਾਸਕਰ ਅਰੁਣ। ਉਹਨਾਂ ਨੇ ਕੀ ਹੈ ਪੰਜਾਬੀ ਭਾਸ਼ਾ ਦਾ ਇਤਿਹਾਸ ਕੀ ਹੈ ਪੁਸਤਕ ਲਿਖੀ ਸੀ ਜੀ। ਥਰਡ ਆਨਸਰ, ਸੋਰੀ ਜੀ, ਸੈਕਿੰਡ ਆਨਸਰ ਆ ਜਾਊਗਾ। ਨੈਕਸਟ ਕੁਐਸਚਨ ਦੇਖੋ ਜੀ। ਛੱਛੇ ਪੈਰ ਬਿੰਦੀ, ਖੱਖੇ ਪੈਰ ਬਿੰਦੀ, ਗੱਗੇ ਪੈਰ ਬਿੰਦੀ, ਜੱਜੇ ਪੈਰ ਬਿੰਦੀ, ਫੱਫੇ ਪੈਰ ਬਿੰਦੀ ਧੁਨੀਆਂ ਪ੍ਰਭਾਵ ਅਧੀਨ ਦੀਆਂ ਸੂਚਕ ਹਨ। ਫਸਟ ਹੈ ਜੀ ਹਿੰਦੀ, ਸੈਕਿੰਡ ਅੰਗਰੇਜ਼ੀ, ਥਰਡ ਹੈ ਫਾਰਸੀ, ਫੋਰਥ ਹੈ ਕੋਈ ਵੀ ਠੀਕ ਨਹੀਂ ਹੈ। ਕੀ ਆਨਸਰ ਆ ਜਾਊਗਾ ਜੀ? ਵੀ ਜਿਹੜੀ ਆਪਣੀਆਂ ਸਾਰੀ ਧੁਨੀਆਂ ਨੇ ਜੀ, ਇਹ ਧੁਨੀਆਂ ਨੇ ਜਿਹੜੀਆਂ ਕਿਹਦਾ ਸੂਚਕ ਨੇ ਜੀ, ਜਾਂ ਕਿਹਦੇ ਪ੍ਰਭਾਵ ਅਧੀਨ ਨੇ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਥਰਡ, ਫਾਰਸੀ। ਇਹ ਕਿਹਦੇ ਪ੍ਰਭਾਵ ਅਧੀਨ ਦੇ ਸੂਚਕ ਨੇ ਜੀ? ਇਹ ਫਾਰਸੀ ਭਾਸ਼ਾ ਦੇ ਪ੍ਰਭਾਵ ਅਧੀਨ ਕੀ ਸੂਚਕ ਮੰਨੇ ਜਾਂਦੇ ਨੇ, ਕਿਉਂਕਿ ਉਹਨਾਂ 'ਚ ਆਪਾਂ ਇਹ ਕੀ ਹੈ ਜਿਹੜੇ ਅਕਸ਼ਰ ਛੱਛੇ ਪੈਰ ਬਿੰਦੀ, ਖੱਖੇ ਪੈਰ ਬਿੰਦੀ, ਗੱਗੇ ਪੈਰ ਬਿੰਦੀ, ਜੱਜੇ ਪੈਰ ਬਿੰਦੀ, ਫੱਫੇ ਪੈਰ ਬਿੰਦੀ ਕੀ ਹੈ ਲਏ ਨੇ ਜੀ। ਤਾਂ ਆਨਸਰ ਆ ਜਾਊਗਾ ਜੀ ਥਰਡ, ਫਾਰਸੀ।
ਨੈਕਸਟ ਕੁਐਸਚਨ ਦੇਖੋ ਜੀ, ਦੇਖੋ ਫੇਰ ਭਾਸ਼ਾ ਤੇ ਕੁਐਸਚਨ ਆ ਗਿਆ। ਭਾਸ਼ਾ ਫਸਟ ਹੈ ਜੀ ਇੱਕ ਰੱਬੀ ਦਾਤ ਹੁੰਦੀ ਹੈ, ਸੈਕਿੰਡ ਮਨੁੱਖ ਦੀ ਆਪਣੀ ਸੱਭਿਆਚਾਰਕ ਸਿਰਜਣਾ ਹੁੰਦੀ ਹੈ, ਥਰਡ ਹੈ ਕਿਸੇ ਦੇਸ਼ ਦੀ ਸਰਕਾਰ ਦੁਆਰਾ ਘੜੀ ਜਾਂਦੀ ਹੈ, ਫੋਰਥ ਹੈ ਹੋਰ ਜੀਵ ਜੰਤੂਆਂ ਦੇ ਸੰਚਾਰ ਤੋਂ ਵਿਕਸਿਤ ਹੁੰਦੀ ਹੈ। ਕੀ ਆਨਸਰ ਆ ਜਾਊਗਾ ਜੀ ਵੀ ਭਾਸ਼ਾ ਕੀ ਹੈ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੈਕਿੰਡ, ਮਨੁੱਖ ਦੀ ਆਪਣੀ ਸੱਭਿਆਚਾਰਕ ਸਿਰਜਣਾ ਹੁੰਦੀ ਹੈ। ਕਹਿਣ ਦਾ ਮੀਨਿੰਗ ਕੀ ਹੈ ਵੀ ਭਾਸ਼ਾ ਕੀ ਹੈ? ਜਿਹੜੇ ਇੱਕ ਮਨੁੱਖ ਹੈਗਾ ਆਪਣੇ ਉਹਦੇ ਸੱਭਿਆਚਾਰ ਜੋ ਸੁਸਾਇਟੀ ਹੁੰਦੀ ਹੈ ਜੋ ਉਹਨਾਂ ਦੀ ਸਿਰਜਣਾ ਕੀ ਹੈ ਹੁੰਦੀ ਹੈ ਭਾਸ਼ਾ ਮਨੁੱਖ ਲਈ। ਸੈਕਿੰਡ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ, ਲਿੰਗੁਇਸਟਿਕ ਸਰਵੇ ਆਫ ਇੰਡੀਆ ਪੁਸਤਕ ਲਿਖੀ ਹੈ। ਫਸਟ ਹੈ ਜੀ ਸੁਨੀਤੀ ਕੁਮਾਰ ਚੈਟਰਜੀ ਨੇ, ਸੈਕਿੰਡ ਹੈ ਸਰ ਰਿਚਰਡ ਟੈਂਪਲ ਨੇ, ਥਰਡ ਹੈ ਬਨਾਰਸੀ ਦਾਸ ਜੈਨ ਨੇ, ਫੋਰਥ ਹੈ ਗ੍ਰੀਅਰਸਨ ਨੇ। ਕੀ ਆਨਸਰ ਆ ਜਾਊਗਾ ਜੀ ਵੀ ਜਿਹੜੀ ਬੁੱਕ ਹੈ ਜੀ ਲਿੰਗੁਇਸਟਿਕ ਆਫ ਸਰਵੇ, ਇਹਦੇ ਰਾਈਟਰ ਕੌਣ ਹੋਏ ਨੇ ਜੀ ਜਾਂ ਕਿਹਨੇ ਲਿਖੀ ਹੈ ਇਹ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫੋਰਥ, ਗ੍ਰੀਅਰਸਨ ਨੇ ਕੀ ਹੈ ਬੁੱਕ ਲਿਖੀ ਹੈ linguistic of survey, fourth answer ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ, ਪਾਲੀ ਭਾਸ਼ਾ ਦਾ ਸਮਾਂ ਹੈ। ਫਸਟ ਹੈ ਜੀ ਵੈਦਿਕ ਸੰਸਕ੍ਰਿਤ ਤੋਂ ਪੂਰਵ, ਸੈਕਿੰਡ ਹੈ ਅਪਭ੍ਰੰਸ਼ ਤੋਂ ਮਗਰੋਂ, ਥਰਡ ਹੈ ਪ੍ਰਕਿਰਤਕਾਂ ਤੋਂ ਮਗਰੋਂ, ਫੋਰਥ ਹੈ ਸੰਸਕ੍ਰਿਤ ਤੇ ਪ੍ਰਕਿਰਤਕਾਂ ਵਿਚਕਾਰ। ਕੀ ਆਨਸਰ ਆ ਜਾਊਗਾ ਜੀ ਵੀ ਜਿਹੜੀ ਆਪਣੀ ਪਾਲੀ ਭਾਸ਼ਾ ਹੈ ਜੀ ਉਹਦਾ ਸਮਾਂ ਕੀ ਹੈ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫੋਰਥ, ਸੰਸਕ੍ਰਿਤ ਤੇ ਪ੍ਰਕਿਰਤਕਾਂ ਵਿਚਕਾਰ। ਜਿਹੜੀ ਪਾਲੀ ਭਾਸ਼ਾ ਦਾ ਸਮਾਂ ਹੈ ਜੀ ਉਹ ਕੀ ਹੈ? ਸੰਸਕ੍ਰਿਤ ਤੇ ਜਿਹੜੀ ਪ੍ਰਕਿਰਤਿਕ ਆਪਣੀ ਭਾਸ਼ਾ ਉਹਨਾਂ ਦੇ ਵਿਚਕਾਰ ਦਾ ਹੈ ਜੀ। ਫੋਰਥ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ, ਇੰਨੀ ਨਿੱਕੀਏ ਜੰਗੀਏ ਥਲ ਡਮਰੂ ਭਵਿਆਂ ਵਿੱਚ ਜੰਗਿਓ ਸ਼ਬਦ ਕਿਸ ਪੰਜਾਬੀ ਉਪਭਾਸ਼ਾ ਦਾ ਹੈ? ਫਸਟ ਹੈ ਜੀ ਮਲਵਈ, ਸੈਕਿੰਡ ਹੈ ਡੋਗਰੀ, ਥਰਡ ਹੈ ਮੁਲਤਾਨੀ, ਫੋਰਥ ਹੈ ਸਰੀਕਨੀ। ਕੀ ਆ ਜਾਊਗਾ ਜੀ ਵੀ ਜਿਹੜਾ ਸ਼ਬਦ ਹੈ ਜਿਹਦੇ ਵਿੱਚ ਆਹ ਚੰਗੇ ਹੈ, ਜਿਹਨੂੰ ਆਪਾਂ ਜੰਗੇ ਸ਼ਬਦ ਕਹਿ ਦਿੰਦੇ ਹਾਂ, ਕੀ ਆਨਸਰ ਕਿਹੜੀ ਭਾਸ਼ਾ ਦਾ ਜੀ, ਕਿਹੜੀ ਉਪਭਾਸ਼ਾ ਦਾ? ਤੇ ਇਹਦਾ ਆਨਸਰ ਆ ਜਾਊਗਾ ਮੁਲਤਾਨੀ ਦਾ। ਇਹ ਸ਼ਬਦ ਕਿਹੜਾ? ਮੁਲਤਾਨੀ ਭਾਸ਼ਾ ਦਾ। ਨੈਕਸਟ ਕੁਐਸਚਨ ਦੇਖੋ ਜੀ, ਪਾਕਿਸਤਾਨੀ ਪੰਜਾਬ ਵਿੱਚ ਪੰਜਾਬੀ ਕਿਸ ਲਿਪੀ ਵਿੱਚ ਲਿਖੀ ਜਾਂਦੀ ਹੈ? ਫਸਟ ਹੈ ਜੀ ਰੋਮਨ, ਸੈਕਿੰਡ ਹੈ ਸ਼ਾਹਮੁਖੀ, ਥਰਡ ਹੈ ਗੁਰਮੁਖੀ, ਫੋਰਥ ਹੈ ਦੇਵਨਾਗਰੀ। ਕੀ ਆਨਸਰ ਆ ਜਾਊਗਾ ਜੀ ਵੀ ਜਿਹੜੀ ਪਾਕਿਸਤਾਨ ਵਿੱਚ ਹੈ ਜੀ ਉਹ ਪੰਜਾਬੀ ਕਿਹੜੀ ਲਿਪੀ ਵਿੱਚ ਲਿਖੀ ਜਾਂਦੀ ਹੈ? ਤੇ ਇਹ ਤਾਂ ਸਭ ਨੂੰ ਪਤਾ ਹੋਣਾ ਇਹਨਾਂ ਦਾ ਆਨਸਰ ਹੀ। ਤੇ ਇਹਦਾ ਆਨਸਰ ਆ ਜਾਊਗਾ ਜੀ ਸੈਕਿੰਡ ਸ਼ਾਹਮੁਖੀ। ਸ਼ਾਹਮੁਖੀ ਲਿਪੀ ਵਿੱਚ ਕੀ ਹੈ ਜਿਹੜੀ ਪਾਕਿਸਤਾਨ ਸਾਈਡ ਹੈ ਜੀ ਆਪਣਾ ਪੰਜਾਬ ਅੱਧਾ, ਉਹਦੇ ਵਿੱਚ ਜਿਹੜੀ ਪੰਜਾਬੀ ਉਹ ਕਿਹੜੀ ਲਿਪੀ 'ਚ ਲਿਖੀ ਜਾਂਦੀ? ਸ਼ਾਹਮੁਖੀ 'ਚ। ਸੈਕਿੰਡ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ, ਤੀਵੀਂ ਸ਼ਬਦ ਦਾ ਸੰਬੰਧ ਕਿਸ ਉਪਭਾਸ਼ਾ ਨਾਲ ਹੈ? ਦੇਖੋ, ਬਹੁਤ ਜ਼ਿਆਦਾ ਇੰਪੋਰਟੈਂਟ ਕੁਐਸਚਨ ਹੈ ਜੀ, ਬਹੁਤ ਵਾਰੀ ਬਹੁਤ ਐਗਜ਼ਾਮਾਂ 'ਚ ਦੇਖਿਆ ਗਿਆ, ਜਿਹੜਾ ਆਪਣੇ ਪੰਜਾਬ ਦੇ ਕੰਪੀਟੀਟਿਵ ਐਗਜ਼ਾਮ ਹੁੰਦੇ ਨੇ ਜੀ, ਵੀ ਤੀਵੀਂ ਸ਼ਬਦ ਦਾ ਸੰਬੰਧ ਕਿਸ ਉਪਭਾਸ਼ਾ ਨਾਲ ਹੈ? ਫਸਟ ਹੈ ਜੀ ਮਾਝੀ, ਸੈਕਿੰਡ ਹੈ ਮਲਵਈ, ਥਰਡ ਹੈ ਪੁਆਧੀ, ਫੋਰਥ ਹੈ ਪੋਠੋਹਾਰੀ। ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਪੁਆਧੀ। ਜਿਹੜਾ ਤੀਵੀਂ ਸ਼ਬਦ ਹੈ ਜੀ, ਤੇ ਇਹਦਾ ਸੰਬੰਧ ਕਿਸ ਉਪਭਾਸ਼ਾ ਨਾਲ ਹੈ? ਪੁਆਧੀ ਨਾਲ ਹੈ। ਥਰਡ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ, ਕਿਸੇ ਰਚਨਾ ਵਿੱਚ ਮੰਗਲ ਚਰਨ ਦੀਆਂ ਪੰਕਤੀਆਂ ਕਿੱਥੇ ਹੁੰਦੀਆਂ ਹਨ? ਫਸਟ ਹੈ ਜੀ ਮੱਧ ਵਿੱਚ, ਸੈਕਿੰਡ ਹੈ ਆਰੰਭ ਵਿੱਚ, ਥਰਡ ਹੈ ਅੰਤ ਵਿੱਚ, ਫੋਰਥ ਹੈ ਕਿਧਰੇ ਵੀ। ਕੀ ਆਨਸਰ ਆ ਜਾਊਗਾ ਜੀ? ਵੀ ਕੋਈ ਵੀ ਆਪਣੀ ਰਚਨਾ ਹੈ ਜੀ, ਉਹਦੇ ਵਿੱਚ ਜਿਹੜੀ ਮੰਗਲ ਚਰਨਾਂ ਦੀਆਂ ਪੰਕਤੀਆਂ ਹੁੰਦੀਆਂ ਕਿੱਥੇ ਹੁੰਦੀਆਂ ਨੇ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੈਕਿੰਡ, ਆਰੰਭ ਵਿੱਚ। ਜਿਹੜੀ ਮੰਗਲਾਚਰਨ ਦੀਆਂ ਹੁੰਦੀਆਂ ਨੇ, ਜਾਂ ਜਿਹਨੂੰ ਆਪਾਂ ਕੀ ਕਹਿ ਦਿੰਦੇ ਆ, ਜਦੋਂ ਆਪਾਂ ਕੋਈ ਵੀ ਚੀਜ਼ ਨਵੀਂ ਮਤਲਬ ਸ਼ੁਰੂ ਕਰਨੀ ਹੈ, ਉਹਦੀ ਅਰਦਾਸ ਵਿੱਚ ਜੇ ਕਿਹੜੀਆਂ ਮੰਗਲ ਚਰਨ ਦੀਆਂ ਕੀ ਹੈ ਪੰਕਤੀਆਂ ਆਉਂਦੀਆਂ ਨੇ ਜੀ। ਸੈਕਿੰਡ ਆਨਸਰ ਆ ਜਾਊਗਾ ਜੀ। ਅੱਜ ਦਾ ਲਾਸਟ ਕੁਐਸਚਨ ਦੇਖੋ ਜੀ, ਪੰਜਾਬੀ ਸੱਭਿਆਚਾਰ ਦੇ ਨਾਮਕਰਨ ਦਾ ਸੰਬੰਧ ਹੈ। ਫਸਟ ਹੈ ਜੀ ਇੱਥੋਂ ਦੇ ਸਿਆਸੀ ਹਾਲਾਤ ਨਾਲ, ਸੈਕਿੰਡ ਹੈ ਧਾਰਮਿਕ ਪਰੰਪਰਾ ਨਾਲ, ਫੋਰਥ ਹੈ ਭੂਗੋਲਿਕ ਸਥਿਤੀ ਨਾਲ, ਸੌਰੀ ਜੀ, ਥਰਡ ਹੈ ਭੂਗੋਲਿਕ ਸਥਿਤੀ ਨਾਲ, ਫੋਰਥ ਹੈ ਲੋਕਧਾਰਾ ਨਾਲ। ਕੀ ਆਨਸਰ ਆ ਜਾਊਗਾ ਜੀ? ਵੀ ਜਿਹੜਾ ਆਪਣਾ ਪੰਜਾਬੀ ਸੱਭਿਆਚਾਰ ਹੈ ਜੀ, ਉਹਦੇ ਨਾਮਕਰਨ ਦਾ ਸੰਬੰਧ ਕਿਸ ਨਾਲ ਹੈ? ਤਾਂ ਇਹਦਾ ਆਨਸਰ ਆ ਜਾਊਗਾ ਜੀ ਥਰਡ, ਭੂਗੋਲਿਕ ਸਥਿਤੀ ਨਾਲ। ਵੀ ਜਿਹੜਾ ਆਪਣਾ ਪੰਜਾਬੀ ਸੱਭਿਆਚਾਰ ਦਾ ਨਾਮਕਰਨ ਹੈ ਜੀ, ਉਹਦਾ ਸੰਬੰਧਿਤ ਹੈ ਜਿਹੜੇ ਖਿੱਤੇ ਵਿੱਚ ਇੱਕ ਵਿਸ਼ੇਸ਼ ਭੂਗੋਲਿਕ ਸਥਿਤੀ ਵਿੱਚ ਜਿੱਥੋਂ ਦੇ ਲੋਕ ਜਾਂ ਕਿਸੇ ਏਰੀਏ ਦਾ ਜਿਹੜਾ ਭੂਗੋਲਿਕ ਹੁੰਦਾ, ਉਹ ਉਸ ਦੇ ਸੱਭਿਆਚਾਰ ਨੂੰ ਕੀ ਹੈ ਸੰਬੋਧਿਤ ਕਰਦੇ ਨੇ ਜੀ, ਜਾਂ ਕੀ ਹੈ ਉੱਥੋਂ ਕੀ ਉਹਦਾ ਸੱਭਿਆਚਾਰ ਬਣਦਾ ਜੀ, ਜਿਵੇਂ ਆਪਣਾ ਪੰਜਾਬੀ ਸੱਭਿਆਚਾਰ ਹੈ ਜੀ। ਸੋ ਇਹ ਸੀ ਮੇਰੇ ਅੱਜ ਦੇ ਟੌਪ MCQs। ਤੁਹਾਨੂੰ ਕਿਵੇਂ ਲੱਗੇ ਕਮੈਂਟ ਕਰਕੇ ਜ਼ਰੂਰ ਦੱਸਣਾ। ਤੁਹਾਡੀ ਕੋਈ ਕੁਐਰੀ ਹੋਵੇ, ਕੁਝ ਪੁੱਛਣਾ ਹੋਵੇ ਤਾਂ ਵੀ ਤੁਸੀਂ ਮੈਨੂੰ ਕਮੈਂਟ ਸੈਕਸ਼ਨ 'ਚ ਪੁੱਛ ਸਕਦੇ ਹੋ। ਇੰਨਾ ਹੀ ਸ਼ਬਦਾਂ ਨਾਲ ਤੁਹਾਡੇ ਸਾਰਿਆਂ ਦਾ ਵੀਡੀਓ ਦੇਖਣ ਲਈ ਧੰਨਵਾਦ। ਜੇ ਮੇਰੀ ਵੀਡੀਓ ਤੁਹਾਨੂੰ ਵਾਕਈ ਚੰਗੀ ਲੱਗੀ ਜਾਂ ਕੁਝ ਕੁਝ ਨਵਾਂ ਜਾਣਨ ਨੂੰ ਮਿਲਿਆ ਹੋਵੇ ਤਾਂ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਆਪਣੇ ਦੋਸਤਾਂ ਮਿੱਤਰਾਂ ਨੂੰ ਜ਼ਰੂਰ ਸ਼ੇਅਰ ਕਰ ਦਿਓ ਜੀ। ਸੋ ਤੁਹਾਡੇ ਸਾਰਿਆਂ ਦਾ ਇੱਕ ਵਾਰੀ ਫਿਰ thank you ਜੀ, ਧੰਨਵਾਦ ਸਾਰਿਆਂ ਦਾ ਜੀ।